ਦਿੱਤੀ ਗਈ ਹੈ ਡਿਪਟੀ ਮੇਅਰ ਦੀ, ਕਿਸ ਤਰੀਕੇ ਨਾਲ ਨਿਭਾਈ ਜਾਏਗੀ, ਕੀ ਸ਼ੁਰੂਆਤ ਦੇ ਕਦਮ ਰਹਿਣਗੇ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਹਰਮਨ ਪਿਆਰੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਪਾਰਟੀ ਦੇ ਅਧਿਅਕਸ਼ ਅਮਨ ਅਰੋੜਾ ਜੀ ਔਰ ਸਾਡੀ ਪਾਰਟੀ ਦੀ ਪੂਰੀ ਸੀਨੀਅਰ ਲੀਡਰਸ਼ਿਪ ਔਰ ਸਾਡੇ ਜਿਹੜੇ ਕੈਬਨਿਟ ਮੰਤਰੀ ਸਾਡੇ ਗੋਇਲ ਸਾਹਿਬ ਔਰ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਤੇ ਨਵਾਜਿਆ। ਔਰ ਸਭ ਤੋਂ ਵੱਧ ਮੈਂ ਪਟਿਆਲਾ ਨਿਵਾਸੀਆਂ ਦਾ ਔਰ ਵਾਰਡ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਕਰਕੇ ਦੂਜੀ ਵਾਰੀ ਇਹ ਜ਼ਿੰਮੇਵਾਰੀ ਦਿਲਾਈ ਆ। ਮੈਂ ਉਹਨਾਂ ਦਾ ਵਿਸ਼ਵਾਸ ਕਦੇ ਟੁੱਟਣ ਨਹੀਂ ਦਿਆਂਗਾ ਔਰ ਅੱਗੇ ਤੋਂ ਵੱਧ ਜਿਹੜੇ ਕੰਮ ਨੇ ਉਹ ਕਰਕੇ ਦਿਆਂਗਾ।
ਤੁਸੀਂ ਪਹਿਲਾਂ ਵੀ ਸੀਨੀਅਰ ਡਿਪਟੀ ਮੇਅਰ ਰਹਿ ਚੁੱਕੇ ਹੋ, ਤੁਹਾਨੂੰ ਭਲੀ ਭਾਂਤੀ ਜਾਣੂ ਆ ਵੀ ਕਿੱਦਾਂ ਦੀ ਸਮੱਸਿਆਵਾਂ ਨੇ। ਸ਼ਹਿਰ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਪਏ ਆ, ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਰਨਾ?
ਸਭ ਤੋਂ ਪਹਿਲਾਂ ਤਾਂ ਜਿਹੜਾ ਵਾਟਰ ਸਪਲਾਈ ਦਾ ਕੰਮ ਚੱਲ ਰਿਹਾ, ਉਹਨੂੰ ਅਸੀਂ ਪੂਰਾ ਕਰਾਂਗੇ ਔਰ ਜਿਹੜਾ ਸੀਵਰੇਜ ਦਾ, ਜਿਹੜਾ ਸ਼ਹਿਰ ਦਾ ਸੀਵਰੇਜ ਦਾ ਵਿਕਾਸ ਆ, ਉਹ ਪੂਰਾ ਕਰਾਂਗੇ ਔਰ ਜਿਹੜੀਆਂ ਸੜਕਾਂ L&T ਨੇ ਤੋੜੀਆਂ ਨੇ, ਉਹ ਅਸੀਂ 31 ਮਾਰਚ ਤੱਕ ਮੁਕੰਮਲ ਕਰਕੇ ਦੇਵਾਂਗੇ। ਇਹਦਾ ਸਾਡਾ ਪੰਜਾਬ ਸਰਕਾਰ ਦਾ ਹੀ ਵਾਅਦਾ ਕਿ ਵਿਕਾਸ ਦੇ ਨਾਲ ਹੀ ਅਸੀਂ ਜਿੱਤੇ ਔਰ ਵਿਕਾਸ ਨਾਲ ਹੀ।
ਡੈਰੀ ਫਾਰਮ ਸ਼ਿਫਟਿੰਗ ਦਾ ਵੀ ਇੱਕ ਮਸਲਾ ਬੜਾ ਪੁਰਾਣਾ ਭਖਿਆ ਹੋਇਆ, ਉਹ ਤਾਂ ਕਿਵੇਂ ਕਰੋਗੇ ਉਹ ਸੈੱਟ?
ਉਹ ਜਿਹੜੇ ਵੀ ਪਿਛਲੇ ਕੰਮ ਨੇਗੇ, ਤਕਰੀਬਨ 15 ਸਾਲਾਂ ਤੋਂ ਇਹੀ ਚੱਲਿਆ ਆ ਰਿਹਾ ਔਰ ਅਸੀਂ ਜਲਦੀ ਇਹ ਮਸਲੇ ਨੇ ਜਿਹੜੇ ਹੱਲ ਕਰਕੇ ਦਿਆਂਗੇ, ਚਾਹੇ ਉਹ ਡੈਰੀ ਦਾ ਕੰਮ ਆ, ਚਾਹੇ ਉਹ ਸੀਵਰੇਜ ਦਾ, ਚਾਹੇ ਉਹ ਪਾਣੀ ਦਾ, ਚਾਹੇ ਉਹ ਸੜਕਾਂ ਦਾ, ਚਾਹੇ ਹੋਰ ਵੀ ਵਿਕਾਸ ਦੇ ਜਿਹੜੇ ਕੰਮ ਨੇ, ਜਿਹੜੀਆਂ ਲੋਕਾਂ ਨੂੰ ਔਕੜਾਂ ਆ ਰਹੀਆਂ ਨੇ, ਉਹ ਸਾਰੀਆਂ ਜਲਦੀ ਦੂਰ।
ਠੀਕ ਹੈ।
ਪੰਨੂ ਸਾਹਿਬ, ਅੱਜ ਪਟਿਆਲਾ ਨੂੰ ਆਮ ਆਦਮੀ ਪਾਰਟੀ ਤੋਂ ਇਤਿਹਾਸ 'ਚ ਪਹਿਲੀ ਵਾਰ ਜਿਹੜਾ ਹੈਗਾ ਮੇਅਰ ਦਿੱਤਾ ਗਿਆ ਪੰਜਾਬ ਤੋਂ, ਪਹਿਲਾਂ ਪਟਿਆਲਾ ਨੂੰ ਦਿੱਤਾ ਗਿਆ, ਕਿਸ ਤਰ੍ਹਾਂ ਦੇਖ ਰਹੇ ਹੋ ਜੀ?
ਬਹੁਤ ਖੁਸ਼ੀ ਦੀ ਇਹ ਗੱਲ ਹੈ ਔਰ ਇਹ ਖੁਸ਼ੀ ਤੁਸੀਂ ਲੋਕਾਂ ਦੇ ਚਿਹਰਿਆਂ ਤੋਂ ਵੀ ਪੜ੍ਹ ਸਕਦੇ ਹੋ, ਖਾਸ ਤੌਰ ਤੇ ਵੋਲੰਟੀਅਰ ਜਿਹੜੇ ਆਮ ਲੋਕ ਨੇ ਉਹਨਾਂ ਦੇ ਚਿਹਰਿਆਂ ਤੋਂ ਤੁਸੀਂ ਪੜ੍ਹ ਸਕਦੇ ਹੋ। ਮੇਰੇ ਲਈ ਦੋਹਰੀ ਖੁਸ਼ੀ ਹੈ। ਦੋਹਰੀ ਇਸ ਕਰਕੇ ਹੈ ਕਿ ਪਟਿਆਲਾ ਮੇਰਾ ਸ਼ਹਿਰ ਵੀ ਹੈ। ਪਟਿਆਲਾ ਹੋਰ ਤਰੱਕੀ ਕਰੇ, ਪਟਿਆਲਾ ਵਧੇ ਫੁੱਲੇ, ਮੇਰਾ ਖਿਆਲ ਹਰ ਪਟਿਆਲਵੀ ਦਾ ਇਹ ਸੁਪਨਾ ਜਿਹੜਾ ਹੈ ਉਹ ਮੇਰਾ ਵੀ ਉਸੇ ਤਰ੍ਹਾਂ ਦਾ ਸੁਪਨਾ ਹੈ। ਔਰ ਆਮ ਆਦਮੀ ਪਾਰਟੀ ਨੇ ਵੋਲੰਟੀਅਰਸ ਜਿਹੜੇ ਨੇ ਉਹਨਾਂ ਨੂੰ ਮੂਹਰੇ ਲਿਆਂਦਾ, ਜਿਨ੍ਹਾਂ ਨੂੰ ਪਟਿਆਲੇ ਸ਼ਹਿਰ ਦੀ ਹਰ ਗਲੀ ਦਾ ਪਤਾ ਔਰ ਹਰ ਵਾਰਡ ਦੀ ਮੁਸ਼ਕਲ ਦਾ ਉਹਨਾਂ ਨੂੰ ਪਤਾ ਔਰ ਨਿਗਮ ਇਕਜੁੱਟ ਹੋ ਕੇ ਚੱਲੇ, ਇਹ ਸਾਡੀ ਸਭ ਦੀ ਕੋਸ਼ਿਸ਼ ਰਹੂ।
ਲੱਗ ਰਿਹਾ ਕਿ ਹੁਣ ਜਿਹੜੇ ਕੰਮ ਰੁਕੇ ਹੋਏ ਨੇ ਜਲਦੀ ਤੋਂ ਜਲਦੀ ਪੂਰੇ ਹੋ ਜਾਣਗੇ ਹੁਣ ਜਲਦੀ?
ਮੈਂ ਕਿਹਾ ਜੀ ਅੱਜ ਤੋਂ ਹੀ ਇਹ ਸ਼ੁਰੂ ਕਰਨਗੇ ਔਰ ਨਿਗਮ ਦੇ ਵਿੱਚ ਜਿਹੜੀ ਕਰਪਸ਼ਨ ਦੀ ਬੋਲਬਾਲਾ ਰਹਿੰਦਾ, ਉਹਨੂੰ ਅੱਜ ਪਹਿਲੇ ਦਿਨ ਤੋਂ ਝਾੜੂ ਚੁੱਕ ਕੇ ਇਹ ਕਲੀਨ ਕਰਨ ਵਾਲੇ ਪਾਸੇ ਨੂੰ ਜਿਹੜੀ ਟੀਮ ਆ ਉਹ ਚੱਲੂ।
ਪਹਿਲ ਦੇ ਆਧਾਰ ਤੇ ਤੁਹਾਨੂੰ ਕੀ ਲੱਗ ਰਿਹਾ ਕਿਹੜੇ ਕਿਹੜੇ ਕੰਮ ਹੋ ਸਕਦੇ ਨੇ?
ਬਹੁਤ ਸਾਰੇ ਕੰਮ ਹੈਗੇ ਨੇ ਇੱਥੇ ਪਟਿਆਲੇ ਦੇ ਵਿੱਚ। ਅੰਦਰੂਨੀ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਆਉਂਦੀ ਹੈ, ਡੇਅਰੀ ਜਿਹੜਾ ਪ੍ਰੋਜੈਕਟ ਹੈ ਉਹ ਹੈਗਾ ਔਰ ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ। ਉਹ ਖੈਰ ਇਹ ਗਿਣਨਗੇ ਤਾਂ ਉਹ ਬੈਟਰ ਰਹੂਗਾ, ਕਿਉਂਕਿ ਹੁਣ ਟੀਮ ਜਦੋਂ ਬਣਾ ਦਿੱਤੀ ਹੈ ਆਮ ਆਦਮੀ ਪਾਰਟੀ ਨੇ ਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਬਣ ਗਈਆਂ ਔਰ ਆਮ ਲੋਕ ਜਿਹੜੇ ਨੇ, ਜਿਹੜੇ ਨਿਗਮ ਤੋਂ ਦੂਰ ਹੋ ਗਏ ਸੀ, ਜਿਨ੍ਹਾਂ ਨੂੰ ਇੱਥੇ ਝਿੜਕੇ ਹੀ ਵੱਜਦੇ ਸੀਗੇ, ਉਹ ਸਾਰੇ ਦੇ ਸਾਰੇ ਨਿਗਮ ਨੂੰ ਆਪਣਾ ਦਫ਼ਤਰ ਸਮਝ ਕੇ ਇਹਨਾਂ ਦੇ ਕੋਲੇ ਆਪਣੀਆਂ ਸਮੱਸਿਆਵਾਂ ਲੈ ਕੇ ਆਉਣ।